ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਆਪਾਂ ਮੰਡੀ ਰਾਮਪੁਰਾ ਤੋਂ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚੰਗੇ ਚੰਗੇ ਨਗ ਦਿਖਾਵਾਂਗੇ, ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਦੋਸਤੋ। ਨਵਾਂ ਸਾਲ, ਪਹਿਲਾਂ ਤਾਂ ਮੁਬਾਰਕਾਂ। ਜਿਹੜੇ ਵੀਰ ਆਪਣੇ ਚੈਨਲ ਤੇ ਵੀਡੀਓ ਦੇਖਦੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਦਿਖਾਉਣਾ ਤੁਹਾਨੂੰ ਮੱਝਾਂ ਦਾ ਵਿਊ, ਮੱਝਾਂ ਵਿਕੀ ਵੀ ਜਾਂਦੀਆਂ ਨੇ ਦੇਖੋ ਇੱਥੇ ਮੰਡੀ 'ਚ। ਦੋਸਤੋ, ਦਿਖਾਵਾਂਗੇ ਤੁਹਾਨੂੰ ਜਾਇਜ਼ ਰੇਟ ਵਾਲੀਆਂ ਮੱਝਾਂ ਵੀ ਦਿਖਾਵਾਂਗੇ, ਚੰਗੀਆਂ ਮੱਝਾਂ ਵੀ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀਆਂ ਨੇ ਤਾਂ ਵੀਰਾਂ ਨਾਲ ਕੰਟੈਕਟ ਕਰ ਸਕੇ ਖਰੀਦਦਾਰੀ ਕਰ ਸਕਦੇ ਹੋ, ਘਰੇ ਵੀ ਉੱਪੜਦੀਆਂ ਹੋ ਜਾਣਗੀਆਂ ਸਾਈ ਬਿਆਨੇ ਕਰਕੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਐਡਰੈਸ ਕਨਫਰਮ ਕਰਵਾ ਦਿਓ ਕਿਹੜਾ ਆਪਣਾ।
ਪਿੰਡ ਮਹਾਰਾਜ ਜੀ, ਜ਼ਿਲ੍ਹਾ ਬਠਿੰਡਾ।
ਪਿੰਡ ਮਹਿਰਾਜ। ਤੇ ਮੈਨੂੰ ਲੱਗਦੀ ਆ ਜਦੋਂ ਆਪਾਂ ਵੀਡੀਓ ਦੀ ਸਟਾਰਟਿੰਗ ਕਰਦੇ ਆ, ਮੂਹਰੇ ਤੂੰ ਹੀ ਆਉਣਾ ਹੁੰਦਾ।
ਆਪਣਾ ਨੇੜੇ ਨਹੀਂ, ਤੇਰਾ ਚੌਂਕ ਦੇ ਕੋਲੇ ਆ ਜਾਂਦੇ।
ਚੌਂਕ ਦੇ ਕੋਲੇ ਇੱਥੋਂ ਹੀ ਵੀਡੀਓ ਸਟਾਰਟ ਕਰਦੀ ਆ। ਆਈ ਵਾਰ ਵੀਰ ਦੀ ਵੀਡੀਓ ਤੋਂ ਸਟਾਰਟ ਹੁੰਦੀ ਹੈ। ਤੇ ਜਿਹੜੀ ਆਪਾਂ ਸਕਰੀਨ ਤੇ ਮੱਝ ਦੇਖੀ ਜਾਂਦੇ ਆ, ਕਹਿਮਾ ਸੂਆ, ਰੇਟ ਕਰਨਾ ਨਵੇਂ ਸਾਲ ਵਾਲਾ ਬਿਲਕੁਲ ਜਾਇਜ਼ ਹੈ।
ਦੂਜਾ ਸੂਆ ਜੀ।
ਦੂਜਾ ਸੂਆ, ਖੋਲ ਕੇ ਗੇੜਾ ਦਵਾ ਦੇ ਦੋਸਤੋ, ਖੋਲ ਕੇ ਦਿਖਾ ਦਿੰਦੇ ਆਪਾਂ ਗੇੜਾ ਦਵਾ ਕੇ ਤੁਹਾਨੂੰ ਝੋਟੀ ਦਾ। ਥਣ ਲੇਵੇ ਦੀ ਬਿਲਕੁਲ ਸਾਫ ਸੁਥਰੀ, ਸਿੰਗ ਗੋਲ, ਸੂਆ ਦੂਜਾ ਹਨਾ ਜੀ? ਸੂਆ ਦੋਸਤੋ ਦੂਜਾ। ਮਗਰ ਕੀ ਹੈ ਵੀਰੇ? ਮਗਰ ਦੋਸਤੋ ਕੱਟੀ, ਹਵਾਨਾ ਸੂ ਨੂੰ ਟੱਚ ਕਰਦਾ, ਬਾਜ਼ਾਰ ਲੱਗਿਆ ਹੋਇਆ। ਪ੍ਰੋਪਰ ਜਾਣਕਾਰੀ ਆਪਾਂ ਤੁਹਾਨੂੰ ਦਿੰਨੇ ਆਂਗੇ ਵੀਡੀਓ ਦੇ ਵਿੱਚ। ਤੇ ਦੁੱਧ ਕਿੰਨਾ ਹੈ, ਕੈ ਦਿਨਾਂ ਦੀ ਸੂਈ ਹੈ, ਇਹ ਵੀਰਾਂ ਤੋਂ ਪੁੱਛ ਕੇ ਕਰਦੇ ਆਂ ਕਨਫਰਮ। ਤੇ ਰੇਟ ਕਿੰਨਾ ਹੈਗਾ ਬਾਅਦ ਵਿੱਚ ਵੀ ਵੀਡੀਓ ਦੇ ਵਿੱਚ ਹੀ ਦੱਸਾਂਗੇ। ਕਾਫੀ ਮਾਤਰਾ 'ਚ ਮੱਝਾਂ ਆਈਆਂ ਨੇ ਦੋਸਤੋ, ਦੇਖ ਸਕਦੇ ਹੋਗੇ ਤੁਸੀਂ ਮੇਲੇ ਦਾ ਵਿਊ। ਆਪਾਂ ਲੈ ਕੇ ਦੇਣੇ ਹੁਣ ਤੁਹਾਨੂੰ ਆਹ ਮੱਝ ਦੀ ਜਾਣਕਾਰੀ। ਤੇ ਵੀਰੇ ਦੁੱਧ ਹਾਜ਼ਰ ਕਿੰਨਾ ਹੁਣ, ਕੈ ਦਿਨਾਂ ਦੀ ਸੂਈ?
12 ਕਿਲੋ ਜੀ ਜਮਾ ਕੱਢਿਆ ਵਾਲਾ।
12 ਕਿਲੋ ਦੁੱਧ ਤਿਆਰ ਹੈ। ਤੇ ਸੂਈ ਕੈ ਦਿਨਾਂ ਦੀ ਹੈ?
10 ਦਿਨ ਹੋ ਗਏ ਜੀ।
ਸੂਈ ਨੂੰ 10 ਦਿਨ ਹੋ ਗਏ। ਤੇ ਮਗਰ ਕੀ ਹੈ ਵੀਰੇ ਇਹਦੇ? ਮਗਰ ਕੱਟੀ ਹੈਗੀ?
ਕੱਟੀ ਕੱਟੀ ਕੱਟੀ।
ਮਗਰ ਕੱਟੀ। ਤੇ ਰੇਟ ਲੈਣ ਦੇਣ ਵਾਲਾ ਕਰਨਾ ਜਮਾ ਬਿਲਕੁਲ
1,10,000 ਰੁਪਏ ਜੀ।
ਮਾਨਤਾਨ ਵਾਲਾ।
5 ਦੀ ਦੇ ਦਾਂ।
ਲੱਖ ਤੋਂ ਅੰਦਰ ਹੋ ਜੂ?
ਨਹੀਂ ਹੋਣੀ ਬਾਈ।
ਹੋਣੀ ਨਹੀਂ।
ਹਾਂ ਨਹੀਂ ਆ 5 ਦੀ।
5 ਦੀ ਹਾਂ ਨਾ ਗਈ, ਮਾਨਤਾਨ ਹੋਊਗਾ, ਮਾਨਤਾਨ ਹੋਊਗਾ।
ਮਾਨ ਤਾਨ ਕਰਦਾ ਕਿਹੜਾ ਬਾਹਲਾ ਬੰਦਾ।
ਤੇ ਹੋਰ ਕਿਹੜੀ ਮੱਝ ਆਪਣੀ?
ਮੱਝਾਂ ਦਾ ਬਥੇਰੀਆਂ।
ਮੱਝਾਂ ਵੀਰ ਕਹਿੰਦਾ ਆਪਣੇ ਕੋਲ ਕਾਫੀ ਨੇ, ਜਿਹੜੀ ਚੰਗੀ ਆਪਾਂ ਨੂੰ ਮੱਝ ਲੱਗੀ ਆਪਾਂ ਤੁਹਾਨੂੰ ਉਹ ਦਿਖਾਵਾਂਗੇ। ਇਹ ਤਾਜ਼ੀ ਸੂਈ ਹੈ, ਇਹ ਚੰਗੇ ਦੁੱਧ ਵਾਲੀ ਹੈ ਨਾ।
ਦੁੱਧ ਦਿੱਤਾ 15 ਕਿਲੋ ਬਾਈ ਪਿਛਲੇ ਸੂਏ।
ਦੁੱਧ ਦਿੱਤਾ 15 ਕਿਲੋ ਦੋਸਤੋ, ਸਿੰਗ ਖੁੱਲਾ, ਵਜਨ ਵਜੂਦ ਵਾਲੀ, ਕੱਦ ਕਾਠ ਵਾਲੀ ਮੈਂਹ ਆ, ਥਣ ਬਿਲਕੁਲ ਲੈਣ ਇੱਕ ਨੰਬਰ ਲੱਗਿਆ।
ਸੂਈ ਕਿਹ ਦਿਨਾਂ ਦੀ ਹੈ ਜੀ?
ਪਰਸੋਂ ਸੂਈ ਆ ਬਾਈ।
ਪਰਸੋਂ ਸੂਈ ਹੈ।
12 ਕਿਲੋ ਬੋਲਾ ਹੋਊ ਹੁਣ।
12 ਕਿਲੋ ਬੋਲਾ ਤੇ ਰੇਟ
ਰੇਟ 1.30 ਦੀ ਹਾਂ ਨਾ।
1.30 ਦੀ ਹਾਂ ਨਾ। ਦੁੱਧ ਕਿੰਨਾ ਦੇ ਦੂਗੀ?
ਉਹ ਤਾਂ 15 ਕਿਲੋ ਦੇ ਦੂ 12।
15 ਕਿਲੋ ਦੇ ਦੂ। ਹੁਣ 12 ਕਿਲੋ ਹਾਜ਼ਰ ਹੈ, 12 ਕਿਲੋ ਦੁੱਧ ਹੁਣ ਹਾਜ਼ਰ ਹੈ ਵੀਰ ਕਹਿੰਦੇ।
ਜਮਾ ਕੰਡੇ ਵਾਲਾ ਬਾਈ ਆ ਝੋਟੀ ਬਾਈ।
ਜੇ ਕਿਸੇ ਮੇਰੇ ਦੋ ਦੰਦ ਇਦਾਂ ਦੀਆਂ ਕੱਟੀਆਂ ਤਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨਾ ਦੋਸਤੋ।
ਆ ਦੋ ਦੰਦ ਕੱਟੀ ਆ ਬਾਈ ਪਹਿਲਾਂ। ਐਡੀ ਮਿਲਦੀ ਨਹੀਂ ਬਾਈ, ਬਹੁਤ ਕੱਟੀ।
ਵੱਡੇ ਕੱਦ ਕਾਠ ਵਾਲੀ, ਚੰਗਾ ਕੱਦ ਕਾਠ, ਰਿੰਗ ਸਿੰਗ ਬਿਲਕੁਲ ਐਨ, ਥਣ ਹਵਾਨੇ ਦੀ ਸਾਫ਼। ਜੇ ਕਿਸੇ ਮੇਰੇ ਵੀਰ ਦੀ Sharma Dairy farm. ਤੇ ਰੇਟ ਕੀ ਹੋਊਗਾ ਇਹਦਾ ਵਾਜਬ ਵੱਡੀ ਝੋਟੀ ਦਾ?
1.40 ਦੇਵਾਂਗੇ।
1.40 ਦੀ ਮੁੱਲ 60 70, 1.40 ਦੀ ਜੈਸ ਨੂੰ ਦੇਣੀ ਹੈ।
ਮੁੱਲ ਤਾਂ 60 70 ਕਰੀ ਜਾਂਦੇ। ਦੋ ਦੰਦ ਰੀਜਨਲ ਬਾਈ।
30 ਤੂੰ ਦੇ ਘਰਾਂ 'ਚ ਹੋ ਜੂਗੀ ਦੋਸਤੋ।
ਨਹੀਂ ਹੋਣੀ ਬਾਈ ਮਹਿੰਗੀ ਦਾ।
ਕੱਟੀ ਐਡੀ ਆ, ਖੁੱਲਣੀ ਤੋਂ ਵੀ ਮੰਨ ਲਓ ਵੀ ਉੱਪਰ ਦੀ ਜਾਂਦੀ ਆ ਸਾਰੀਆਂ ਮੱਝਾਂ ਦੇ। ਕੱਦ ਕਾਠ ਚੰਗਾ, ਥਣ ਲੇਵੇ ਦੀ। ਖੋਲ ਕੇ ਗੇੜਾ ਦਵਾ ਸਕਦੇ ਆ?
ਡਰਦੀ ਆ ਥੋੜੀ, ਘਰੋਂ ਨਹੀਂ ਨਾ ਕੱਢੀ।
ਤੋੜ ਦੇ ਯਾਰ, ਕੋਈ ਨਹੀਂ ਡਰਦੀ ਤਾਂ ਹੁਣ ਤੂੰ ਠੰਡ ਦੇ ਮਾਰੇ ਨਹੀਂ ਕਹਤਾ, ਮੈਨੂੰ ਪਤਾ ਡਰਦੀ ਤਾਂ ਹੈ ਨਹੀਂਗੀ। ਦੋਸਤੋ ਕੱਦ ਕਾਠ ਵਾਲੀ ਝੋਟੀ ਬਿਲਕੁਲ ਐਨ ਵਾਜਬ ਰੇਟ 1,40,000। ਮੁੱਲ ਵੀਰ ਕਹਿੰਦਾ 1.70 80 ਕਰੀਏ, ਦੇਖੋ ਉਹਦਾ ਕੋਈ ਫਾਇਦਾ ਨਹੀਂ। ਥਣ ਹਵਾਨੇ ਦੀ ਬਿਲਕੁਲ ਸਾਫ਼।
ਮੋਗੇ ਵਾਲੀ ਝੋਟੀ ਸੀ, ਉਹਦੀ ਕਿੰਨੀ ਕੀਮਤ ਆ? ਉਹ ਤਾਂ ਕੋਈ ਕੀਮਤ ਨਹੀਂ ਭੈਣ, ਮੈਂ ਇਲਾਕਾ ਚੰਗਾ ਕਰਕੇ ਨਹੀਂ ਤੈਨੂੰ ਦੱਸਦਾ ਤੇ ਉਹ
ਦੋਸਤੋ ਤੋਰੇ ਦਾਰੇ ਦੀ ਸਾਫ਼ ਆ। ਵੀਰ ਨੇ ਉਹੀ ਕਹਿੰਦਾ ਡਰਦੀ ਆ, ਤਾਂ ਕੱਚੇ ਧਾਗੇ ਨਾਲ ਬੰਨਣ ਵਾਲਾ ਕੰਮ ਹੀ ਹੈਗਾ, ਡਰਦੀ ਕਰਦੀ ਤਾਂ ਹੈ ਨਹੀਂਗੀ। ਝੋਟੀ ਵੀ ਦੋਸਤੋ ਚੰਗੀ ਹੈ, ਦੋ ਰੱਖਣ ਦੀ ਬਜਾਏ ਇੱਕ ਰੱਖ ਸਕਦੇ ਹੋ। ਚੰਗੀ ਝੋਟੀ ਹੈ, ਸਮੀ ਪਲੀ। ਤੇ ਕਿੰਨੇ ਦੀ ਹੋ ਜੂ ਵੀਰੇ ਇਹ? ਦੱਸ ਤਾਂ ਸੀ ਆਪਾਂ ਹੈ 40 ਚੋਂ ਮਾਨਤਾਨ ਦਾ ਹੋ ਜੂ।
ਪਰ 40 ਦੇ ਦਾਂਗੇ। 40। ਮਾਨ ਤਾਨ ਕਰ।
ਤੇ ਧੰਨਵਾਦ ਬਾਈ, ਸਤਿ ਸ੍ਰੀ ਅਕਾਲ। ਜਿਹੜੀ ਆਪਾਂ ਸਕਰੀਨ ਤੇ ਮੱਝ ਦੇਖੀ ਨੇ, ਕੀ ਡਿਟੇਲ ਆ? ਖੋਲ ਕੇ ਗੇੜਾ ਦਵਾ ਦਿਓ। ਰੇਟ ਬਿਲਕੁਲ ਜੈਨੂਅਨ ਕਰਨਾ। ਜੇ ਕਿਸੇ ਮੇਰੇ ਵੀਰ ਦੇ ਪਸੰਦ ਆਉਂਦੀ ਹੋਈ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਓ। ਮੋਬਾਈਲ ਨੰਬਰ ਬੋਲ ਦਿਓ ਪਹਿਲਾਂ ਆਪਣਾ।
ਮੋਬਾਈਲ ਨੰਬਰ 9878816059।
9878816059। ਦੋਸਤੋ ਦੂਜਾ ਸੂਆ ਮੰਨ ਲਓ, ਤੀਜਾ ਸੂਆ ਮੰਨ ਲਓ, ਕਿੰਨਾ ਦੁੱਧ ਹੈ ਡਿਟੇਲ ਲੈ ਕੇ ਦਿੰਦੇ ਵੀਰ ਤੋਂ। ਪਿੰਡ ਕਿਹੜਾ ਗਾ?
ਗਾਈ ਗਾਈ ਦਾ ਬੱਚਾ ਇਹਨੂੰ ਹੋਰ ਹੋਇਆ।
ਰੇਟ ਕਰਨਾ ਜਮਾ ਜੈਸਨ ਵਾਲਾ, ਕੀ ਰੇਟ ਹੋਊਗਾ?
ਰੇਟ ਬਸ 87,000 ਦੀ ਹਾਂ ਨਾ ਦੇਣੀ।
87,000 ਦੀ ਦੋਸਤੋ ਮੱਝ ਦੇਣੀ ਹੈਗੀ। ਇੱਕ ਤਰੀਕ ਦੀ ਮੰਡੀ ਤੇ ਥੋੜਾ ਜਿਹਾ ਕੰਮ ਮੰਦਾ, ਚੰਗਾ ਕੱਦ ਕਾਠ ਆ ਮੱਝ ਦਾ, ਵਾਜਬ ਰੇਟ 87,000, 85 ਦੇ ਘਰਾਂ 'ਚ ਹੋ ਜਾਊਗੀ। ਤੇ ਪਿੰਡ ਕਿਹੜਾ ਆਪਣਾ?
ਪਿੰਡ ਧੌਲਾ ਅੱਗੇ,
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ 98788 16059।
16059।
ਤੇ ਜਿਹੜੀ ਇਹਦੇ ਨਾਲ ਖੜੀ ਹੈ ਝੋਟੀ, ਇਹ ਵੀਰ ਦੀ ਆ, ਇੱਧਰਲੀ ਤੇਰੀ ਹੈ, ਇਹਨੂੰ ਵੀ ਖੋਲ ਕੇ ਗੇੜਾ ਦਵਾ ਦੇ।
ਹੋਇਆ ਕਰੇ।
ਦੋਸਤੋ ਬਿਲਕੁਲ ਐਨ ਜੈਨੂਅਨ ਜੇ ਰੇਟ ਕਰਾਉਣੇ ਨੇ। ਦੋਸਤੋ ਤੋਰੇ ਤਾਰੇ ਦੀ ਮੱਝ ਇਹ ਵੀ ਸਾਫ਼ ਹੈ।
ਇਹਦਾ ਕੀ ਰੇਟ ਹੋਊਗਾ ਵੀਰੇ?
ਇਹਦਾ ਰੇਟ ਵੀਰੇ 95,000 ਰੁਪਇਆ।
ਇਹ ਵੀ ਹੋ ਜੂ 87 ਦੀ?
95 ਜਾਂ 86 ਦੀ ਨਹੀਂ ਹੁੰਦੀ ਵੀਰੇ, 95।
ਇਹ 95 ਦੀ ਹੋਊਗੀ। ਇਹ ਦੋਸਤੋ 95 ਦੀ ਹੋ ਜੂ ਵੀਰ ਕਹਿੰਦਾ। ਚੰਗੀ ਸਮੀ ਭਲੀ। ਮੋਬਾਈਲ ਨੰਬਰ ਵੀਰ ਦਾ ਉਹੀ 98788 16059। ਤਾਜ਼ੀ ਸੂਈ ਹੈ। ਸੂਈ ਕਿੰਨੇ ਕੁ ਟਾਈਮ ਦੀ ਹੈ ਵੀਰੇ ਇਹ?
ਸੂਈ ਨੂੰ ਹੋ ਗਏ ਅੱਜ ਵੀਰੇ ਇਹਨੂੰ 12 ਦਿਨ।
12 ਦਿਨ ਸੂਈ ਨੂੰ ਹੋ ਗਏ।
ਹਾਂਜੀ।
ਤੇ ਰੇਟ ਲੈਣ ਦੇਣ ਵਾਲਾ ਜਮਾ?
ਲੈਣ ਦੇਣ ਵਾਲੀ ਆ ਬਸ, ਮਾਣ ਤਾਣ ਕਰ ਦਿਆਂਗੇ।
90 ਦੀ ਹੋ ਜੂ?
90 ਦੀ ਮਾਣ ਤਾਣ ਹੀ ਹੋਊ ਯਾਰ, ਤੁਹਾਨੂੰ ਦੱਸਿਆ 95 ਚੋਂ।
ਮਾਣ ਤਾਣ ਹੀ ਹੋਊਗਾ। ਬਾਈ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਧਨੌਲਾ ਜੀ।
ਪਿੰਡ ਧਨੌਲਾ। ਤੇ ਕਿਵੇਂ ਸੂਏ ਮੱਝ ਜੀ ਇਹ?
ਇਹ ਦੂਜੇ ਸੂਏ।
ਦੂਜੇ ਸੂਏ। ਮੁੱਲ ਕੀ ਕਰਦੇ ਹੋ ਜੀ?
ਮੁੱਲ ਇਹਦਾ 1.20 ਆ, 2.20 ਆ।
ਮੁੱਲ ਇਹਦਾ 2.20 ਹੈ। ਤੇ ਦੁੱਧ ਹਾਜ਼ਰ ਕਿੰਨਾ ਹੀ ਹੋਣਾ?
ਦੁੱਧ ਹੈਗਾ ਜੀ 15 ਲੀਟਰ।
15 ਕਿਲੋ ਦੁੱਧ ਹਾਜ਼ਰ ਹੈ। ਖੋਲ ਕੇ ਵੀਰੇ ਗੇੜਾ ਦਵਾਏਗਾ। ਦੋਸਤੋ ਚੰਗੇ ਦੁੱਧ ਵਾਲੀ ਮੱਝ, ਚੰਗਾ ਕੱਦ ਕਾਠ, ਹਵਾਨਾ ਵੀ ਕਾਫੀ ਚੰਗਾ ਝੋਟੀ ਦੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ। ਤੇ ਮੋਬਾਈਲ ਨੰਬਰ ਕਿੰਨਾ ਵੀਰੇ ਆਪਣਾ? ਦੋਸਤੋ ਤੋਰੇ ਤਾਰੇ ਦੀ ਮੱਝ ਕਿਲੋ ਸਾਫ਼ ਹੈ, ਭਲਵਾਨਾਂ ਵਾਲਾ ਤੋਰਾ ਹੈ, ਬਿਲਕੁਲ ਐਨ ਲੱਤ ਘੁਮਾ ਕੇ ਤੁਰਦੀ ਹੈ। ਜੇ ਕਿਸੇ ਵੀਰ ਨਾਲ ਸੌਦਾ ਹੁੰਦਾ 15 ਕਿਲੋ ਮਿਣ ਕੇ ਦੇ ਦਾਂਗੇ ਵੀਰੇ?
ਹਾਂ ਜੀ ਹਾਂ।
ਜੇ ਕਿਸੇ ਵੀਰ ਨਾਲ ਸੌਦਾ ਹੁੰਦਾ 15 ਕਿਲੋ ਦੁੱਧ ਵੀਰ ਕਹਿੰਦਾ ਵੀ ਆਪਾਂ ਮਿਣ ਕੇ ਦੇ ਦਿਆਂਗੇ, ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ। ਬਿਲਕੁਲ ਐਨ ਰਸੀਅਨ ਟੈਂਕ ਜਿੱਡੀ ਮੱਝ ਹੈ, ਥਣ ਹਵਾਨੇ ਦੀ ਸਾਫ਼ ਹੈ। ਹਾਂਜੀ। ਕਿ ਮੋਬਾਈਲ ਨੰਬਰ ਕਿੰਨਾ ਜੀ?
70093 17071।
70093 17071, ਪਿੰਡ ਧਨੌਲਾ।
17071। 71, ਹਾਂ।
17071।
ਹਾਂਜੀ।
ਮੋਬਾਈਲ ਨੰਬਰ ਦੁਬਾਰੇ ਬੋਲ ਦੇ ਕਈ ਵਾਰ ਗਲਤ ਨਾ।
70093 17071।
ਠੀਕ ਹੈ ਜੀ, ਪਿੰਡ ਧਨੌਲਾ। ਤੇ ਦੁੱਧ ਕਿੰਨਾ ਹਾਜ਼ਰ ਹੈ?
ਹਾਂ ਬੇਟਾ, ਦੁੱਧ 15 ਕਿਲੋ ਜਮਾ ਹਾਜ਼ਰ।
15 ਕਿਲੋ। ਤੇ ਰੇਟ ਲੈਣ ਦੇਣ ਵਾਲਾ ਕਰਦੇ ਜਮਾ ਹਾਂ।
ਰੇਟ ਦੋ ਹੀ ਦੇ ਦਿਆਂਗੇ।
2 ਲੱਖ ਦੀ ਦੋਸਤੋ ਮੱਝ ਵੀਰ ਕਹਿੰਦੇ ਦੇ ਦਿਆਂਗੇ।